ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਗਗਨਦੀਪ ਨਾਮ, ਬੱਧਨੀ ਪਿੰਡ ਆ, ਮੋਗਾ ਜ਼ਿਲ੍ਹਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਠੀਕ ਆ। ਪਿੰਡ ਬੱਧਨੀ ਕਲਾਂ ਹਨਾ?
ਹਾਂ।
ਠੀਕ ਆ ਬਾਈ। ਮੋਗਾ ਜਿਹੜਾ ਜ਼ਿਲ੍ਹਾ ਪੈਂਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂ, ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਗਿਆ ਹੋਰ ਬਾਈ?
ਬੋਡੇ।
ਬੌਡੇ ਨੇੜੇ ਰਹਿ ਗਿਆ।
ਹਾਂ, ਇੱਧਰ ਬੁੱਟਰ ਦਾ।
ਠੀਕ ਆ, ਬੁੱਟਰ ਵੀ ਨੇੜੇ ਆ। ਮੋਬਾਈਲ ਨੰਬਰ ਬੋਲ ਦਿਓ ਬਾਈ।
83606 13830।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿੱਥੋਂ ਸਟਾਰਟਿੰਗ ਹੁੰਦੀ ਆ? ਇੱਥੋਂ ਹੁੰਦੀ ਆ।
ਆ ਬਾਈ।
ਕਿਹੜਾ ਸੂਆ ਸੂਈ ਆ ਬੈੜੇ?
ਪਲੂਣੀ ਆ ਬਾਈ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਚੌਥਾ ਦਿਨ ਆ ਬਾਈ।
ਇਹਨੂੰ ਹੱਕ ਬਾਈ ਉਰੇ ਨੂੰ। ਠੀਕ ਆ। ਪਹਿਲਾ ਸੂਆ ਬਾਈ ਕਹਿੰਦਾ ਸੂਈ ਆ, ਚੌਥਾ ਦਿਨ ਆ ਸੂਈ ਨੂੰ। ਫੇਸ ਬਹੁਤ ਚੰਗਾ। ਬੱਚਾ ਕੀ ਆ ਮਗਰ?
ਬੱਚੀ।
ਵੱਛੀ।
ਹਾਂ, ਬੱਚੀ ਤਾਂ ਬਹੁਤ ਚੰਗੀ ਹੈ।
ਵੱਛੀ ਚੰਗੀ ਆ ਨਾ। ਕੱਢੀ ਉਰੇ ਨੂੰ ਵੱਛੀ ਦਿਖਾ ਦੇ ਬਈ। ਬੱਚਾ ਬਾਈ ਵੱਛੀ ਆ, ਵੱਛੀ ਬਹੁਤ ਚੰਗੀ ਆ, ਫਰੰਟ ਫਰੰਟ ਚੰਗਾ, ਫੇਸ ਫੂਸ ਚੰਗਾ ਹੈਗਾ ਬਾਈ। ਕਿੰਨੇ ਬੋਲੇ ਤੇ ਆ ਹੁਣ ਬਾਈ?
ਇਹ ਅੱਜ 16 ਕਿਲੋ ਵਾਲੇ ਦੇ ਵੀਰੇ।
ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਆ।
ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ।
ਹੋਰ ਹਰਦੀਪ।
ਆਰਡਰ ਨੇੜੇ ਤੋਂ ਚੈੱਕ ਕਰਵਾਉਂਦੇ ਆ। ਸੋਹਣਾ ਆਰਡਰ ਬਾਈ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਦਵਾਈ ਇੱਕ ਨੰਬਰ ਵੀਰੇ।
ਇੱਕ ਨੰਬਰ ਆ ਬਾਈ। ਠੀਕ ਆ। ਠੰਡੀ ਸੀਲ ਲਾਉ?
ਮੈਂ ਸਾਲ ਦੀ ਨਹੀਂ।
ਠੀਕ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਫੂਸ ਬਹੁਤ ਚੰਗਾ, ਬੱਚਾ ਹੀ ਮਗਰ ਵੱਛੀ ਹੈ, ਸੂਈ ਸਵਾਈ ਹੈ। ਜੇਰ ਜੂ ਰੋਕਿਆ ਬਾਈ?
ਓਕੇ ਆ ਬਈ, ਸਭ ਕੁਝ।
ਠੀਕ ਆ।
ਲੈ ਚਾ ਕਰੀ ਫੇਰ।
ਤੋਰਾ ਤਾਰਾ ਚੈੱਕ ਕਰੋ ਬਾਈ, ਵੈੜ ਚੰਗੀ ਆ, ਪਹਿਲਾ ਸੂਆ। ਆਰਡਰ ਦੇਖੋ ਬਾਈ, ਆਰਡਰ ਦੀ ਬਣਾਵਟ ਬਹੁਤ ਚੰਗੀ ਆ ਨਾ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਮੁੱਲ ਕੀ ਆ ਬਾਈ ਇਹਦਾ?
ਵੀਰੇ ਲੈਣ ਨੂੰ ਜੋ ਮਰਜ਼ੀ ਕਰਾਈ ਆ, 75 ਦੀ ਦੇਵਾਂਗੇ। ਉਹੀ ਬੰਦਾ ਫੋਨ ਲਾਵੇ ਆਪਾਂ ਨੂੰ ਜਿਹਨੇ ਲੈਣੀ ਆ।
ਠੀਕ ਆ। ਠੀਕ ਆ।
ਆਏ ਨਹੀਂ ਵਿੱਚੋਂ ਸੋੜ ਹੀ ਹੋਣੀ ਆ ਬਸ।
ਠੀਕ ਆ। 75,000 ਰੁਪਇਆ ਮੁੱਲ ਆ, ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ,
ਬਾਈ ਕਹਿੰਦਾ ਰੇਟ ਆਪਾਂ ਜਾਇਜ਼ ਹੀ ਰੱਖਾਂਗੇ ਹਨਾ, ਬਾਹਲੀ ਭੰਨ ਤੋੜ ਵਾਲਾ ਰੇਟ ਨਹੀਂ ਰੱਖਣਾ। ਥਣ ਲੇਵਾ ਚੰਗਾ, ਚੰਗੀ ਆ ਵੜ, ਸੂਈ ਸਵਾਈ ਆ, ਠੰਡੀ ਸੀਲ ਆ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਹੈ। ਠੀਕ ਆ ਬਾਈ। ਅੱਗੇ ਬਾਈ 2 ਨੰਬਰ ਪਲੂਣ ਸੂਈ ਆ।
ਇਹ ਵੀ ਪਲੂਣੀ ਆ ਵੀਰੇ। ਹਾਂ, ਇਹ ਵੀ ਉਹਦੇ ਚੌਥੇ ਉਹ ਸਵੇਰੇ ਚ ਵੀ ਆ, 9 ਵਜੇ ਸੂਈ ਆ, ਇੱਕੋ ਦਿਨ ਸੂਈ ਆ।
ਕਦੋਂ ਸੂਈ ਆ ਬਾਈ? ਠੀਕ ਆ। ਬੱਚਾ ਕੀ ਦੇਤਾ ਇਹਨੇ?
ਇਹਦੇ ਬੱਚਾ ਵੀ।
ਬੱਚਾ ਖੋਲ ਲਾ ਬਈ, ਤੋਰ ਕੇ ਦਿਖਾ ਦੇ। ਕਿੰਨੇ ਬੋਲੇ ਤੇ ਬਾਈ ਹੁਣ?
ਇਹ ਹੈਗੀ ਆ 17 18 ਦੀ ਮਾਂ ਦੇ 30 ਕਿਲੋ ਦੁੱਧ ਸੀ ਬਾਈ।
ਠੀਕ ਆ। ਆਰਡਰ ਬਹੁਤ ਚੰਗਾ ਹਨਾ।
ਇਹਦੀ 25 ਕਿਲੋ ਦੀ ਗਾਰੰਟੀ ਆ ਦੁੱਧ ਦੀ ਫਰੂਟ ਦੀ।
ਠੀਕ ਆ।
ਹੈ ਵੀ ਦੰਦਾਂ ਜਿਵੇਂ ਹਾਂ ਹੋਣੀ ਵੀ ਹੈ ਦੰਦਾਂ 'ਚ ਹੀ ਆ ਇਹ।
25 ਲੀਟਰ ਦੁੱਧ ਦੀ ਉਮੀਦ। ਠੀਕ ਆ। ਦੰਦਾਂ 'ਚ ਹੀ ਵੈੜ ਆ ਗਈ ਤੇ ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਦੰਦ ਦਿਖਾਈ ਦਿੰਦੇ ਆ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਰੋਕੀ ਦੰਦਾਂ 'ਚ ਹੀ ਆ ਬਾਈ ਇਹ ਤਾਂ।
ਠੀਕ ਆ, ਓਕੇ। ਤੋਰ ਦੇ ਬਾਈ।
ਸੂਈ ਸਵਾਈ ਆ, ਮਾਂ ਦਾ ਦੁੱਧ ਬਾਈ ਨੇ ਚੰਗਾ ਦੱਸਿਆ, ਯਾਤ ਬਰੀਡ ਚੰਗੀ ਆ। ਤੋਰਾ ਤਾਰਾ ਚੈੱਕ ਕਰੋ, ਆਰਡਰ ਬਹੁਤ ਚੰਗਾ ਬਾਈ, ਥਣ ਥੁਣ ਬਹੁਤ ਚੰਗਾ ਲੱਗਾ।
ਆਪਣੇ ਸਾਰੇ ਤੋਂ ਥਾਂ ਮਾੜਾ ਲੈਂਦੇ ਨਹੀਂ ਆਪਾਂ।
ਠੀਕ ਆ। ਇਹਦਾ ਮੁੱਲ ਭਰਾ?
ਇਹਦਾ ਮੁੱਲ ਵੀ 80 ਆ।
80,000 ਰੁਪਏ, ਮਾਨਤਾਨ ਹੋ ਜੂ ਬਾਈ?
ਹਾਂ, ਮਾਂ ਤਾਂ ਨਹੀਂ ਹੋਣਾ ਵੀਰੇ।
ਠੀਕ ਆ, 80,000 ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਲੇਵਾ ਕਰਮ ਵਾਲੀ।
ਚੋ ਕੇ ਲੈ ਕੇ ਜਾਂ ਆਪਣੇ ਕੰਡਾ ਆਪਦਾ ਲੈ ਆਉਣਾ, ਆਪ ਨੂੰ ਇਹ ਨਹੀਂ ਹੈਗਾ।
ਓਕੇ, ਠੀਕ ਆ, ਮੋੜ ਲੈ ਬਾਈ। ਕੰਡਾ ਬਾਈ ਕਹਿੰਦਾ ਚਾਹੇ ਆਪਦਾ ਲਿਆਇਓ ਹਨਾ, ਤੋਲ ਕੇ ਲੈ ਜਾਓ, ਭਾਵੇਂ ਦੋ ਡੰਗ ਚੋ ਲਿਓ, ਤਾਂ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ।
ਇਹ 20 ਤੋਂ ਬਾਅਦ ਚੱਲੂ ਬਈ, ਹਜੇ ਤੈਨੂੰ ਪਾਇਆ ਕੌਣ ਨਹੀਂ ਹੈਗਾ।
ਠੀਕ ਆ, ਓਕੇ। ਅੱਗੇ ਵੀਰੇ 3 ਨੰਬਰ ਤੇ, ਇਹ ਕਿਹੜਾ ਸੂਆ ਸੂਈ ਹੈ ਬਈ?
ਇਹ ਵੀ ਪਲੂਣੀ ਆ ਬਈ।
ਇਹ ਕਦੋਂ ਸੂਈ ਹੈ ਬਈ?
ਇਹਨੂੰ ਹੋ ਗਏ 10 ਦਿਨ ਵੀਰੇ।
ਠੀਕ ਆ, ਬੱਚਾ ਬਈ ਇਹਦਾ
ਬੱਚਾ ਇਹਦਾ ਉਹ ਬੱਚੀ ਖੜੀ ਆ ਵੀਰੇ, ਉਹ ਦੇਖੋ ਖੜੀ।
ਕਿੱਥੇ ਖੜੀ ਆ? ਅੱਛਾ, ਆਹ ਬੱਚੀ ਹੈ ਇਹਦੀ।
ਹਾਂ
ਠੀਕ ਆ, ਓਕੇ ਆ ਬਾਈ,
ਆਇਓ।
ਖੋਲ ਲਿਆ ਬਾਈ। ਬੱਚਾ ਮਗਰ ਬੱਚੀ ਆ, ਪਹਿਲਾ ਸੂਆ ਹੀ ਕਰਮ ਵਾਲੀ ਇਹ ਸੂਈ ਆ। ਥਣ ਲੇਵਾ ਚੈੱਕ ਕਰੋ, ਕੱਲਾ ਕੱਲਾ ਥਣ ਬਈ, ਆਰਡਰ ਵੀ ਚੰਗਾ ਗਾ। ਹਜੇ ਚਵਾਈ ਚ ਘੰਟਾ ਕੁ ਪਿਆ ਬਈ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਖੋਲ ਲਿਆ ਬਾਈ, ਤੋਰ ਕੇ ਦਿਖਾਈਏ। ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ, ਖੜੀ ਆ ਦੀ ਬੱਚੀ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਬਈ, ਆਰਡਰ ਨੇੜ ਤੋਂ ਚੈੱਕ ਕਰ ਲਓ। ਕਿੰਨੇ ਬੌਲੀ ਤੇ ਆ ਬਈ ਹੁਣ ਇਹ?
ਬਾਹਲੇ ਨਹੀਂ ਵੀਰੇ, ਦੁੱਧ ਬਣਿਆ ਇਹਦਾ ਤੇ 12-13 ਕਿਲੋ ਤੇ ਚੱਲਦੀ ਆ ਹੁਣ ਟਾਈਮ।
ਠੀਕ ਆ, 12-13 ਕਿਲੋ ਦੁੱਧ ਬਾਈ ਕਹਿੰਦਾ ਬਣਿਆ ਪਿਆ ਹੁਣ।
ਬਾਕੀ ਬਾਈ ਸੇਵਾ ਦੇ ਸਿਰ ਤੇ ਆ।
ਠੀਕ ਆ, ਤੋਰਾ ਤਾਰਾ ਚੰਗਾ, ਆਰਡਰ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਇਹਦੀ ਵੀ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ ਬਾਈ। ਤੇ ਇਹਦਾ ਮੁੱਲ ਭਰਾ?
ਇਹਦਾ ਮੁੱਲ ਹੈਗਾ ਵੀਰੇ 52,000 ਆ, ਉਹ ਚ ਮਾਨ ਤਾਂ ਨਹੀਂ ਹੋਣਾ ਹੈ ਕਿਉਂਕਿ ਹੈ ਵੀ ਦੰਦਾਂ ਦੀ ਆ ਵੀਰੇ ਹਜੇ।
52,000 ਰੁਪਇਆ ਮੁੱਲ ਆ। ਠੀਕ ਆ, ਦੰਦ ਬਾਈ ਕਹਿੰਦਾ ਦਿਖਾ ਨਾ, ਦੰਦਾਂ 'ਚ ਹੀ ਆ ਬੈੜ।
ਮੇਰੇ ਫੜ ਲੈ,
ਠੀਕ ਆ, 52,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜਾਊਗਾ। ਥਣ ਹਵਾਨਾ ਚੰਗਾ, ਤੋਰਾ ਤਾਰਾ ਵੀ ਚੰਗਾ ਬੈਠਦਾ। ਬੱਚਾ ਮਗਰ ਬੱਚੀ, ਬੱਚੀ ਵੀ ਆ ਖੜੀ ਹੈ, ਚੰਗੀ ਆ ਬੱਚੀ ਬਾਈ। ਚਵਾਈ ਚੁਈ ਵਧੀਆ ਪੂਰੀ।
ਮੈਂ ਕਹਿੰਦਾ ਬਈ ਇੱਕ ਨੰਬਰ ਚੋ ਕੇ ਲੈ ਕੇ ਜਾਣ ਜਾਂ ਦੋ ਡੰਗ ਮੈਂ ਚਾਰ ਡੰਗ ਚੋਲਾ ਨਾ, ਆਪਾਂ ਕੋਈ ਖਿਆਈ ਨਹੀਂ ਹੈਗੀ।
ਠੀਕ ਆ। ਅੱਗੇ ਵੀਰੇ 4 ਨੰਬਰ, ਇਹ ਵੀ ਸੂਈ ਵੀ ਆ, ਪਲੂਣੀ ਸੂਈ ਆ।
ਇਹ ਵੀ ਪਲੂਣੀ ਆ ਵੀਰੇ, ਸੂਈ ਵੀ ਆ।
ਕਦੋਂ ਸੂਈ ਆ ਇਹ?
ਇਹਨੂੰ ਹੋ ਗਿਆ 20 ਦਿਨ ਉੱਤੇ।
ਬੱਚਾ ਕੀ ਇਹਦੇ ਮਗਰ?
ਇਹ ਮੈਂ ਬੱਚੀ ਆ ਲਾ ਆਹ ਖੜੀ ਨਾਲ ਹੀ ਕਾਲੀ।
ਬੱਚੀ ਚੰਗੀ ਆ ਨਾ ਇਹ ਵੀ।
ਹਾਂ
ਬੱਚਾ ਬਾਈ ਇਹਦੇ ਮਗਰ ਵੀ ਬੱਚੀ ਆ, ਬੱਚੀ ਬਹੁਤ ਚੰਗੀ ਆ। ਕਿੰਨੇ ਬੋਲੇ ਤੇ ਚੱਲਦੀ ਆ ਹੁਣ ਇਹ?
ਬਾਹਲੇ ਨਹੀਂ ਵੀਰੇ, ਦੁੱਧ ਤੇ ਇਹ 18-17 ਕਿਲੋ ਤੇ ਚੱਲਦੀ ਆ ਤਾਂ।
ਠੀਕ ਆ, 17, ਓਕੇ, 17-18 ਕਿਲੋ ਦੁੱਧ ਬਾਈ ਕਹਿੰਦਾ ਹੁਣ ਹਾਜ਼ਰ ਆ ਬਈ।
ਬਾਕੀ ਇਹਨੂੰ ਹਜੇ ਕੋ ਪਾਇਆ ਨਹੀਂ
ਤੇ ਆਰਡਰ ਚੰਗਾ।
ਹਜੇ। 80 ਕੱਲ ਸ਼ੁਰੂ ਕੀਤੀ ਆ ਬਈ।
ਅੱਛਾ, ਕੱਲ ਹੀ ਸ਼ੁਰੂ ਕਰੀ ਆ ਇਹ।
ਹਾਂ, ਸਾਰੇ ਬਹੁਤ ਕੱਲ ਹੀ ਸ਼ੁਰੂ ਕੀਤੀ ਆ ਹਜੇ।
ਆਰਡਰ ਬਹੁਤ ਚੰਗਾ, ਥਣ ਥੁਣ ਵੀ ਚੰਗਾ ਲੱਗਿਆ ਹਨਾ।
ਹਾਂ, ਦਵਾਈ ਇਹਦੀ ਵੀ ਇੱਕ ਨੰਬਰ ਆ।
ਚਵਾਈ ਚੁਈ ਕਿਵੇਂ ਆ ਇਹਦੀ? ਇੱਕ ਨੰਬਰ ਆਈ। ਫੇਸ ਬਹੁਤ ਚੰਗਾ ਹਨਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਫੇਸ ਫੂਸ ਚੰਗਾ।
ਇਹ
ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ, ਬੈਠ ਤਾਂ ਚੰਗਾ ਬਹੁਤ। ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ ਹੈਗਾ।
ਢਾਂਚਾ ਚੰਗਾ, ਕੱਦ ਵੱਡ ਚੰਗਾ ਤੇ ਥਣ ਲੇਵਾ ਵੀ ਚੰਗਾ, ਤੋਰਾ ਤਾਰਾ ਬਹੁਤ ਚੰਗਾ। ਮੁੱਲ ਕੀ ਆ ਭਰਾ ਇਹਦਾ?
ਇਹਦਾ ਵੀਰੇ 80,000 ਆ।
80,000 ਰੁਪਇਆ।
ਹਾਂ, ਮਾਨ ਤਾਂ ਨਹੀਂ ਹੋਊਗਾ ਵੀਰੇ।
ਮਾਨਤਾਨ ਹੋ ਜੂ ਬਾਈ? ਠੀਕ ਆ।
ਜਨ ਚੋ ਕੇ ਲੈਣਾ 17 18 ਕਿਲੋ ਤੋਂ ਦੁੱਧ ਤੇ ਹੈ ਇਹ। ਇਹ ਵੀ ਦੰਦਾਂ ਦੀ ਆ ਹਜੇ।
80। ਠੀਕ ਆ, ਮੋੜ ਲਿਆ ਵੀਰੇ, ਲੈ ਚੱਲ ਅੰਦਰ ਹੀ ਲੈ ਚੱਲ।
ਦੰਦ ਚੈੱਕ ਕਰਾ ਦੇ।
80,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ। ਫੇਸ ਫੂਸ ਥਣ ਥੁਣ ਨੇੜੇ ਤੋਂ ਚੈੱਕ ਕਰ ਲਓ।
ਓਏ।
ਦੰਦਾ ਜੀ
ਹਾਂ, ਦੰਦਾਂ ਦੀ ਹੈ ਵੀਰੇ ਹਜੇ ਵੀ।
ਬਹੁਤ ਠੀਕ ਆ, ਓਕੇ, ਲੈ ਚੱਲ। ਫੇਸ ਬਹੁਤ ਚੰਗਾ ਨਾ ਬੈਠਦਾ।
ਹਾਂ, ਬਹਿੜਾ ਬਾਈ ਘੰਟਾ ਡੇਢ ਘੰਟਾ ਪਿਆ ਚੋਂਦਾ ਇਹਨਾਂ ਦਾ।
ਹਾਂ ਹਾਂ, ਉਦੋਂ ਆਰਡਰ ਹੋਰ ਵੀ ਵਧੀਆ ਬਣਾ ਲਓਗੀ।
ਹਾਂ,
ਆ ਬੱਚੀ ਨੂੰ ਭੀੜੀ ਕਰ ਪੁੱਤ, ਚੁੰਮਣ ਲੱਗ ਗਈ।
ਅੱਗੇ ਵੀਰੇ 5 ਨੰਬਰ ਤੇ ਜਰਸੀ ਹੈ ਵੀਰੇ।
ਇਹ ਜਾ
ਕਿਹੜਾ ਸੂਆ ਸੂਈ ਹੈ ਇਹ?
ਇਹ ਵੀਰੇ ਇਹਨੂੰ ਹੋ ਗਏ ਵੀਰੇ 20 ਦਿਨ।
ਕਦੋਂ ਸੂਈ ਹੈ ਬਾਈ ਇਹ? 20 ਦਿਨ। ਬੱਚਾ ਕੀ ਹੈ ਬਾਈ?
ਇਹਦੇ ਮਗਰ ਬੱਚੀ ਬਾਈ ਲਾਲ ਇੱਥੇ ਖੜੀ ਆ।
ਬੱਚੀ ਚੰਗੀ ਆ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ। ਕਿੰਨੇ ਬੋਲੇ ਤੇ ਆ ਹੁਣ ਦੁੱਧ ਤੇ ਜਾਂ ਬਾਈ?
ਇਹ 20 ਕਿਲੋ ਦੇ ਵੀਰੇ ਹੁਣ ਨੈਟ ਤਿਆਰ ਆ ਜਮਾ।
ਨੈਟ ਤਿਆਰ ਆ ਬਾਈ? ਠੀਕ ਆ, 20 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ। ਚਵਾਈ ਚੁਈ ਕਿਵੇਂ ਆ?
ਦਵਾਈ ਹੈ ਇਹਦੀ ਵੀ।
ਥਣ ਬਹੁਤ ਚੰਗਾ ਲੱਗਿਆ ਹਨਾ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਸ ਫੋਟੋ ਲੈ ਲੈ,
ਲੈ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨੀ।
ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਓ, ਕੋਈ ਖਿਆਲ ਨਹੀਂ।
ਓਕੇ। ਠੀਕ ਆ ਬਾਈ, ਲਿਆ ਦਿਖਾ ਦਈਏ ਮਾੜੀ ਤੋਰ ਕੇ। ਫੇਸ ਚੰਗਾ, ਯਾਦ ਬਰੀਡ ਚੰਗੀ ਆ, ਗਰਮੀ ਘੱਟ ਮਨੂੰ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ, ਤੋਰਾ ਤਾਰਾ ਬਹੁਤ ਚੰਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਵੀਰੇ ਹੈਗਾ 82,000 ਰੁਪਿਆ।
82,000 ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨ ਤਾਂ ਨਹੀਂ ਹੋਊਗਾ ਬਈ।
ਠੀਕ ਆ, 82,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ
ਭਾਵੇਂ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਣਾ ਤੇ ਆਪਦਾ ਕੰਡਾ ਲਿਆਉਣਾ, ਆਪਦੀ ਬਾਲਟੀ ਲਿਆਉਣਾ।
ਠੀਕ ਆ ਬਾਈ, ਮੋੜ ਲਿਆ ਬਾਈ। ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਜਰਸੀ ਆ, ਡਿਮਾਂਡ ਬਹੁਤ ਜ਼ਿਆਦਾ ਆ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ, ਥਣ ਲੇਵਾ ਬਹੁਤ ਕਮਾਲ ਦਾ। ਬਾਕੀ ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ ਹਨਾ। ਬਾਕੀ ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ।
ਆਪਾਂ ਬੋਲੇ ਚ ਨਹੀਂ ਦੇਈਦੀ, ਆਪਾਂ ਦੁੱਧ ਬਣਾ ਕੇ ਵੇਚਣੀ ਆ ਬਈ, ਪੰਜਾਬ ਦਾ ਸਾਂਭਣੀ ਪੈ ਜਾਵੇ।
ਠੀਕ ਆ ਬਾਈ। ਅੱਗੇ ਵੀਰੇ 6 ਨੰਬਰ, ਕਿਹੜਾ ਸੂਆ ਸੂਈ ਹੈ?
ਹਾਂ, ਇਹ ਦੂਜਾ ਵੀਰੇ, ਇਹਨੂੰ ਹੋ ਗਿਆ ਹੋਣਾ 15 ਦਿਨ।
ਇਹ ਕਦੋਂ ਸੂਈ ਹੈ? ਬੱਚਾ ਕੀ ਹੈ ਬਾਈ?
ਇਹਦੇ ਮਗਰ ਬੱਸਾ।
ਬੱਚਾ ਬਾਈ। ਕਿੰਨੇ ਦੁੱਧ ਤੇ ਬਾਈ ਹੁਣ?
ਇਹ 22 ਕਿਲੋ ਤੋਂ ਬਈ ਵਿੱਚ ਆ ਤੇ 20 ਤੋਂ ਉੱਤੇ ਆ।
ਠੀਕ ਆ, 20 ਤੇ 22 ਦੇ ਵਿਚਾਲੇ ਜੇ ਆ ਹਨਾ।
ਹਾਂ, ਕਿਤੇ ਵੱਧ 20 ਵੀ ਕੱਢਦੇ ਜੇ, ਕਿਤੇ 21 22 ਚ ਵੀ ਚਲੀ ਜਾਂਦੀ ਆ।
ਠੀਕ ਆ। ਯਾਦ ਬਰੀਡ ਚੰਗੀ ਆ, ਗਰਮੀ ਘੱਟ ਮਨੋ, ਫੈਂਟ ਆ ਜਿਹੜੀ ਚੰਗੀ ਆਊਗੀ ਤੇ ਫੇਸ ਬਿਊਟੀ ਕਮਾਲ ਦੀ ਆ, ਚਮਕ ਚਮਕ ਚੰਗੀ ਆ ਬਾੜ ਤੇ।
ਚਲ
ਥਣ ਬਈ ਬੜਾ ਕਮਾਲ ਦਾ ਲੱਗਿਆ ਹਨਾ।
ਹਾਂ ਭਾਈ, ਦੋਨੇ ਪਾਸੇ ਬਹਿ ਕੇ ਚੋਈ ਜਾ ਜਾਂ ਕੋਈ ਉਹ ਨਹੀਂ ਹੈਗਾ।
ਠੀਕ ਆ, ਕੋਈ ਚੱਕਰ ਹੀ ਨਹੀਂ। ਠੀਕ ਆ।
ਹਾਏ ਘੰਟਾ ਬਹਿ ਜਾਣਾ ਉਹ ਹੋਣਾ।
ਬੈਠਿਆ ਨਹੀਂ ਜਾਂਦਾ ਬੈੜਾਂ ਤੋਂ।
ਠੀਕ ਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਹੈਗਾ 75,000 ਬਈ।
ਮਾਨਤਾਨ ਹੋ ਜੂ?
ਮਾਨਤਾਨ ਨਹੀਂ ਹੋਣਾ।
75,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਥਣ ਥੁਣ ਬਹੁਤ ਚੰਗਾ, ਅਡਰ ਵੀ ਕਮਾਲ ਦਾ ਤਿਆਰ ਕਰਿਆ।
ਰੋਕ ਮੜੀ
ਥਣ ਲੇਵਾ ਚੈੱਕ ਕਰੋ ਲੈ, ਠੰਡੀ ਠੁੰਡੀ ਵੀ ਪੂਰੀ ਆ, ਜਿਵੇਂ ਮਰਜ਼ੀ ਲੈ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਹਨਾ।
ਲੈ, ਠੰਡੀ ਸੀ ਲਾ ਲੈ, ਦੋਨੇ ਪਾਸੇ ਬਹਿ ਕੇ ਚੋਈ ਜਾਵੇ ਅਗਲਾ।
ਮੁੱਲ ਬਾਈ ਇਹਦਾ?
ਇਹਦਾ 75 ਬਈ।
ਮਾਨਤਾਨ ਹੋ ਜੂ?
ਹਾਂ ਹਾਂ, ਮਾਨਤਾਨ ਤਾਂ ਹੋਊਗਾ, ਨਹੀਂ ਬਾਹਲਾ ਨਹੀਂ ਹੋਣਾ, ਹਿਸਾਬ ਦਾ ਹੀ ਹੋਊਗਾ।
ਠੀਕ, ਲੈ ਚੱਲ। ਠੀਕ ਆ।
ਆਪਣਾ ਉਹ ਬੰਦਾ ਹੀ ਬਾਈ ਫੋਨ ਲਾਵੇ ਜਿਹਨੇ ਪਸ਼ੂ ਲੈਣਾ, ਫਾਲਤੂ ਭਕਾਈ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ। ਅੱਗੇ ਬਾਈ ਲਾਸਟ 7 ਨੰਬਰ ਕਿਹੜਾ?
ਇਹ ਪਲੂਣ ਆ ਬਾਈ।
ਪਲੂਣ ਸੂਈ ਆ?
ਹਾਂ, ਇਹਨੂੰ ਹੋ ਗਏ ਮੈਂ 12-13 ਦਿਨ ਬਾਈ।
ਕਦੋਂ ਸੂਈ ਆ ਬਾਈ? ਬੱਚਾ ਬਾਈ ਇਹਦਾ?
ਬੱਚਾ ਨਾ ਮਰ ਗਿਆ ਉਹੀ ਬੱਚਾ।
ਠੀਕ ਆ ਬਾਈ। ਕਿੰਨੇ ਕ ਦੁੱਧ ਤੇ ਆ ਹੁਣ?
ਬੱਚਾ ਇਹ ਦੁੱਧ ਬਾਈ 18 ਦੇ 16 ਦੇ ਵਿੱਚ ਆ, ਬਾਕੀ ਸੇਵਾ ਸੱਚਾ ਬਈ ਜ਼ਿਆਦਾ।
ਠੀਕ ਆ। ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ, ਥਣ ਲੇਵਾ ਕਮਾਲ ਦਾ।
ਹਾਂ, ਹਰੀ ਖੋਲ ਬਾਲਟੀ ਦਾ ਪਾਣੀ ਨਹੀਂ।
ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ ਤੇ ਚੰਗਾ ਦੁੱਧ ਬਾਈ ਨੇ ਹੁਣ ਤਿਆਰ ਦੱਸਿਆ। ਫੇਸ ਫੂਸ ਬਹੁਤ ਚੰਗਾ। ਬੱਚਾ ਇਹਦਾ ਬਾਈ ਐਕਸਪਾਇਰ ਹੋਇਆ ਵਾ, ਉਹੇ ਜਿਹਾ ਮੁੱਲ ਹੋਊ ਹਨਾ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹ 65 ਬਾਈ।
65,000 ਰੁਪਇਆ, ਮਾਨਤਾਨ ਹੋ ਜੂ?
ਮਾਂ ਤਾਂ ਮਾੜਾ ਮੋਟਾ ਹੋਊ ਬਾਈ।
ਠੀਕ ਆ, 65,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਲੇਵਾ ਬਾਈ ਬੜਾ ਕਮਾਲ ਦਾ, ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਨਾ ਥਣ।
ਸੀਰ ਇਹ ਵੀ ਬਹੁਤ ਆ ਬਈ ਆਏ।
ਲੈ ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ।
ਲੈ
ਠੀਕ ਆ। ਚਵਾਈ ਕਿਵੇਂ ਚੰਗੀ ਆ? ਲੈ ਚਵਾਈ ਚੈੱਕ ਕਰਿਓ ਬਾਈ, ਚਵਾਈ ਚੰਗੀ ਆ ਨਾ।
ਚਵਾਈ ਤਾਂ ਬਹੁਤ ਚੰਗੀ ਆ ਬਾਈ।
ਲੈ ਧਾਰਾਂ ਬਾਈ ਨੇ ਮਾਰਤੀਆਂ, ਚਵਾਈ ਚੁਈ ਵਾਕਈ ਚੰਗੀ। ਲੈ ਚੱਲ।
ਬਹਿਣ ਦੀ ਮੇਰਾ ਫਟ ਦੁੱਧ ਤਾਂ ਫਟੋ ਫਟ ਆਏ ਆ ਬਾਈ ਚੋਰਾ।
ਠੀਕ ਆ, ਲੈ ਚਲੋ ਵੀਰੇ।
ਚੱਲ।
ਮੁੱਲ 65,000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ। ਧਾਰਾਂ ਮਾਰ ਕੇ ਦਿਖਾਤੀਆਂ, ਚਵਾਈ ਚੁਈ ਚੰਗੀ ਆ, ਬਾਕੀ ਤੋਰਾ ਤਾਰਾ ਅਡਰ ਉਡਰ ਚੰਗਾ ਬੈਠਦਾ। ਨਗ ਭਰਾ ਕੋਲੇ 7 ਸੀ, 7 ਹੀ ਦਿਖਾਤੇ। ਕਿਸੇ ਵੀਰ ਦੇ ਸੱਤਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।